Pakistani actor Iftihar Thakur ਦਾ ਪੰਜਾਬੀ ਫਿਲਮਾਂ ਵਾਲੇ ਐਕਟਰਾਂ ਨੇ ਸਾਰਿਆਂ ਨੇ ਬਾਈਕਾਟ ਕਰ ਦਿੱਤਾ ਸੀ। ਉਸ ਬਾਈਕਾਟ ਨੂੰ ਦੇਖ ਕੇ Iftihar Thakur ਬੌਂਦਲ ਚੁੱਕਿਆ ਗਾ।
ਪੰਜਾਬ।
ਪੰਜਾਬ ਦੇ ਕੱਲੇ-ਕੱਲੇ ਐਕਟਰ ਨੇ ਇਹ ਕਹਿ ਦਿੱਤਾ ਸੀਗਾ ਕਿ ਹੁਣ ਤੋਂ ਇਸ ਦੇ ਨਾਲ ਕੋਈ ਵੀ ਫਿਲਮ ਨਹੀਂ ਕਰਨੀ, ਪੱਕੇ ਤੌਰ ਦੇ ਉੱਤੇ ਅਸੀਂ ਇਸ ਦਾ ਬਾਈਕਾਟ ਕਰਦੇ ਹਾਂ। ਜਿਵੇਂ ਕਿ Binnu Dhillon ਨੇ ਇਹ ਕਹਿ ਦਿੱਤਾ ਸੀਗਾ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਕਿ ਅੱਜ ਤੋਂ ਬਾਅਦ ਪਾਕਿਸਤਾਨੀ ਐਕਟਰ ਦੇ ਨਾਲ ਮੈਂ ਕੋਈ ਵੀ ਫਿਲਮ ਨਹੀਂ ਕਰਾਂਗਾ, ਮੇਰਾ ਪੱਕੇ ਤੌਰ ਦੇ ਉੱਤੇ ਇਸ ਦੇ ਨਾਲ ਬਾਈਕਾਟ ਆ। ਉਸ ਤੋਂ ਬਾਅਦ Binnu Dhillon ਨੂੰ ਰਿਪਲਾਈ ਕਰਦੇ ਹੋਏ ਪਾਕਿਸਤਾਨੀ ਐਕਟਰ ਨੇ ਕਿਹਾ ਕਿ ਇਹ ਮੇਰਾ ਕੀ ਬਾਈਕਾਟ ਕਰਨਗੇ, ਇਹਨਾਂ ਦਾ ਤਾਂ ਮੂੰਹ ਹੀ ਨਹੀਂ ਹੈਗਾ ਬਾਈਕਾਟ ਕਰਨ ਵਾਲਾ, ਮੈਂ ਇਹਨਾਂ ਦਾ ਬਾਈਕਾਟ ਕਰਾਂਗਾ। ਉਸ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਮੈਂ ਹੀ ਤਾਂ ਪਾਕਿਸਤਾਨੀ ਐਕਟਰਾਂ ਨੂੰ ਪੰਜਾਬੀ ਫਿਲਮਾਂ ਦੇ ਵਿੱਚ ਲੈ ਕੇ ਆਇਆ ਸੀ, ਇਸ ਦਾ ਪਾਸਵਰਡ ਮੇਰੇ ਕੋਲ ਆ, ਮੈਂ ਹੀ ਇਹਨਾਂ ਦਾ ਬਾਈਕਾਟ ਕਰੂੰਗਾ, ਇਹ ਮੇਰਾ ਕੀ ਬਾਈਕਾਟ ਕਰਨਗੇ।
ਗੇ।
ਜਦੋਂ ਉਸ ਨੂੰ ਪੂਰੀ ਚੰਗੀ ਤਰ੍ਹਾਂ ਪਤਾ ਲੱਗ ਚੁੱਕਾ ਕਿ ਹੁਣ ਸਾਨੂੰ ਪੰਜਾਬੀ ਫਿਲਮਾਂ ਦੇ ਵਿੱਚ ਕਿਸੇ ਨੇ ਨਹੀਂ ਪੁੱਛਣਾ, ਤਾਂ ਇਹ ਸ਼ਬਦ ਕਹਿ ਕੇ ਉਹ ਆਪਦੇ ਆਪ ਨੂੰ ਵੱਡਾ ਸਾਬਤ ਕਰਨ ਲਈ ਬਾਈਕਾਟ ਸ਼ਬਦ ਨੂੰ ਬਹੁਤ ਜ਼ਿਆਦਾ ਦੁਹਰਾ ਰਿਹਾ ਗਾ। ਇੱਥੇ ਤੱਕ ਇਹ ਵੀ ਕਿਹਾ ਜਾਂਦਾ ਹੈ ਕਿ ਪੰਜਾਬੀ ਸਿੰਗਰਾਂ ਤੇ ਐਕਟਰਾਂ ਵਿੱਚੋਂ ਸਭ ਤੋਂ ਵੱਧ ਕੰਮ ਅਮਰਿੰਦਰ ਗਿੱਲ ਨੇ ਇਸ ਦੇ ਨਾਲ ਕੀਤਾ ਸੀਗਾ ਤੇ ਅਮਰਿੰਦਰ ਗਿੱਲ ਦੀ ਇੱਕ ਫਿਲਮ ਆਉਣੀ ਸੀ, ਉਸ ਦੇ ਵਿੱਚ Iftihar Thakur ਦਾ ਇੱਕ ਰੋਲ ਸੀਗਾ ਤੇ ਹੁਣ Iftihar Thakur ਨੂੰ ਉਹ ਰੋਲ ਦੇ ਵਿੱਚੋਂ ਵੀ ਕੱਢ ਦਿੱਤਾ ਗਾ। ਬਾਕੀ ਹੋਰ ਪੰਜਾਬੀ ਫਿਲਮਾਂ ਦੇ ਵਿੱਚ ਵੀ ਹੁਣ ਇਹਨਾਂ ਨੂੰ ਨਹੀਂ ਪੁੱਛਿਆ ਜਾਵੇਗਾ। ਬਾਕੀ ਤੁਹਾਡਾ ਕੀ ਵਿਚਾਰ ਆ ਇਸ ਦੇ ਬਾਰੇ ਤਾਂ ਪਲੀਜ਼ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ। ਬਾਕੀ ਕਿਵੇਂ ਲੱਗੀ ਤੁਹਾਨੂੰ ਸਾਡੀ ਵੀਡੀਓ, ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਯੋ।
ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ ਵੱਡੀ ਜਾਣਕਾਰੀ ਦੇ ਵਿੱਚ, ਤਦ ਤੱਕ ਲਈ ਰੱਬ।